ਬੇਬੇ ਜੀ, ਚਾਹ ਪਾਇਓ।
ਚਾਹ ਪੀ ਲੈ ਪੁੱਤ।
ਲੈ।
ਉਰੇ ਹੋ ਕੇ ਪੀ ਲੈ, ਮੈਥੋਂ ਬੈਠਾ ਨਹੀਂ ਜਾਂਦਾ ਪਵਾ ਤੂੰ। ਚਾਹ ਕੀ ਕਰੇਗਾ ਹੁਣ?
ਬਸ ਮੈਂ ਉਹ ਕਰਨਾ ਸੀਗਾ, ਇੱਥੇ ਹੀ ਹੈਗਾ।
ਹਾਂ।
ਆ ਨੀਰਾ ਜਿਹਾ ਪਾ ਕੇ ਆਇਆ ਮੈਂ ਸਾਨੂੰ।
ਅੱਛਾ।
ਹਾਂ।
ਹੁਣ ਫਿਰ ਚਾਹ ਪੀ ਕੇ ਕੀ ਕੰਮ ਕਰਨਾ?
ਕੰਮ ਕੀ ਕਰਨਾਗਾ, ਉਹ ਚਾਹੀਦਾ ਸੀ ਮੈਨੂੰ, 5000 ਰੁਪਏ ਦੇ ਦਿਓ, ਮੈਂ ਘਰ ਵਾਲੀ ਨੂੰ ਨਾ ਪੇਕੀ ਜਾਣਾ ਉਹਨੇ ਆਪਦੇ।
ਇਹ 5000 ਨਾਲ?
ਹਾਂ ਬੇਬੇ।
ਇੰਨੇ ਪੈਸੇ?
ਲੈ ਹੁਣ ਬੇਬੇ, ਪੈਸਿਆਂ ਦੀ ਤਾਂ ਲੋੜ ਹੀ ਰਹਿੰਦੀ ਹਰ ਹਰ ਟਾਈਮ ਘਰੇ।
ਉਹ 5000 ਤੂੰ ਪੇਕੀ ਜਾਂਦੀ ਹੁੰਦੇ ਆ, ਮੈਂ ਕਿਹਾ ਉਹ ਲਾ ਕੇ ਆ ਜੂਗੀ, ਫਿਰ ਤੂੰ ਮੰਗੇਗਾ।
ਲੈ ਬੇਬੇ, ਹੁਣ ਵਿਆਹ ਕਰਵਾਇਆ ਹੈ, ਇਹ ਵੀ ਜ਼ਰੂਰੀ ਹੈਗਾ।
ਵਿਆਹ ਕਰਵਾਇਆ ਫਿਰ ਸਿਰ ਤੇ ਨਹੀਂ ਬਿਠਾਈ ਦੀਆਂ ਹੁੰਦੀਆਂ ਪੁੱਤ। ਜਦੋਂ ਹੁਣ ਤੂੰ 5-5000 ਦੇਣ ਲੱਗ ਗਿਆ ਤਾਂ ਫਿਰ ਸਵੇਰ ਨੂੰ ਜਾਂਦੀ ਤਾਂ 10 ਮੰਗੂਗੀ।
ਉਹ ਕੁਛ ਹੋਰ ਵੀ ਸਮਾਨ ਲੈ ਕੇ ਜਾਣਾ ਹੋਊਗਾ, ਆਹ ਆਉਂਦੀ ਆਪਣਾ ਤੀਆਂ ਤੂਆਂ ਦਾ।
ਅੱਛਾ।
ਉਹ ਘਰੇ ਬਿਸਕੁਟ ਕਹਿੰਦੀ ਲੈ ਜੂੰਗੀ ਜਵਾਕਾਂ ਨੂੰ ਉੱਥੇ।
ਭਾਈ, ਤੁਸੀਂ ਤਾਂ ਬਾਹਲਾ ਖਰਚ ਕਰਦੇ ਹੋਗੇ, ਇੰਨੇ ਤਾਂ ਕਮਾਉਂਦਾ ਨਹੀਂ ਤੂੰ ਜਿੰਨੇ ਤੂੰ ਹੁਣ ਵਿਆਹ ਕਰਾ ਕੇ ਤੂੰ ਉੱਤੇ ਲਾ ਦੇਂਗਾ। ਤੈਨੂੰ ਜਮਾ ਕੁੰਗਲ ਕਰ ਦੂਗੀ ਉਹ।
ਮਹਿੰਗਾਈ ਵਾਲੀ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਤਾਂ ਹੈਗਾ।
ਮਹਿੰਗਾਈ ਤਾਂ ਹੈਗੀ, ਫਿਰ ਤੂੰ ਐਂ ਕਰ, ਪਹਿਲਾਂ ਰੇਹ ਰੂ ਪਾਇਆ, ਖੇਤ ਵਗ ਜਾ, ਫੇਰ ਲਈ ਜੀ ਪੈਸੇ।
ਰੇਹ ਤਾਂ ਮੈਂ ਪਾ ਕੇ ਆਊਂ ਫੇਰ, ਪਹਿਲਾਂ ਮੈਂ ਪੈਸੇ ਫੜਾਇਆ ਮੈਂ ਘਰੇ।
ਹਾਂ। ਨਹੀਂ ਪੁੱਤ, ਤੂੰ ਪਹਿਲਾਂ ਖੇਤ ਜਾ, ਖੇਤ ਦਾ ਤਾਂ ਕੰਮ ਖਰਾਬ ਹੋਈ ਜਾਂਦਾਗਾ, ਜੀਰੀ ਸੁੱਕੀ ਜਾਂਦੀ ਹੈ, ਰੇਹ ਨਹੀਂ ਪਾਈ, ਕੱਖ ਨਹੀਂ ਕੱਢਿਆ ਉਥੋਂ।
ਰੇਹ ਨੂੰ ਕੀ ਹੈ, 2 ਦਿਨਾਂ ਚ ਸਿੱਟ ਦੂੰ ਮੈਂ ਰੇਹ ਸਾਰੀ।
ਤੂੰ ਤਾਂ ਮੈਨੂੰ ਗੱਲਾਂ ਨਾ ਹੀ ਘੁਮਾ ਲੈਣਾ ਹੈਗਾ, ਪਹਿਲਾਂ ਖੇਤ ਜਾ, ਫੇਰ ਪੈਸੇ ਮਿਲਣਗੇ, ਐਵੇਂ ਨਹੀਂ ਮਿਲਣੇ।
ਬੀਬੀ ਆਏ ਨਾ।
ਜੇ ਉਹ ਆ ਗਈ ਤਾਂ ਜੇ ਉਹ ਉਹਨੂੰ ਭੇਜ ਦੀ, ਮੇਰੇ ਕੋਲ ਫੋਨ ਕਰ ਦੇ ਤਾਂ ਬੇਬੇ ਫੜ ਲੈ, ਮੈਨੂੰ 500 ਰੁਪਏ ਦੇ ਦੇ ਕਿਰਾਏ ਜੋਗਾ।
500 ਨਾਲ ਕੀ ਹੋਊਗਾ?
ਹੋਰ ਹੁਣ ਕਿੰਨੇ ਕੁ ਚਾਹੀਦੇ ਨੇ?
ਵੱਧ ਦਿਓ 5000।
1000 ਦੇ ਦੂੰ।
5000 ਨਾਲ ਸਰੂਗਾ।
ਚੱਲ ਕੋਈ ਨਹੀਂ, ਤੂੰ ਵਗ ਜਾ ਖੇਤ, ਮੈਂ ਦੇਖੂੰਗੀ ਜਿਵੇਂ ਹੋਇਆ।
ਹੋਰ ਪੈਸੇ ਦੇਣ ਵਾਰੀ ਤੁਸੀਂ ਐਂ ਕਰਨ ਲੱਗ ਜਾਂਦੇ, ਹੁਣ ਸਾਰਾ ਦਿਨ ਤੁਹਾਡੇ ਖੱਪੀ ਜਾਂਦਾ ਮੈਂ ਕੰਮ ਕਰ।
ਪਤਾ ਤਾਂ ਹੈਗਾ ਪੁੱਤ, ਫਿਰ ਖਰਚ ਵਾਲਾ ਹੋ ਜਾਂਦਾ, ਫਿਰ ਤੁਸੀਂ ਕਹਿੰਦੇ ਸਾਡੇ ਸਿਰ ਟੁੱਟ ਗਏ। ਐਂ ਵੀ ਫਿਰ ਔਖਾ ਹੋ ਜਾਂਦਾਗਾ। ਹੁਣ ਜੇ ਜੱਟ ਕੀ ਕਰਨੀ, ਤਾਂ ਨਹੀਂ ਦਿੰਦੇ ਤਾਂ ਵੀ ਮਾਰੇ ਆ, ਫਿਰ ਕੰਮ ਤੇ ਨਹੀਂ ਆਉਂਦੇ। ਜੇ ਦੇ ਦਿੰਦੇ ਆ ਤਾਂ ਫਿਰ ਲੈ ਲੈ ਕੇ ਖਾਈ ਜਾਂਦੇ ਆ, ਫਿਰ ਆਖਣਗੇ ਸਾਡੇ ਸਿਰ ਟੁੱਟ ਗਏ, ਅਸੀਂ ਕਿੱਥੋਂ ਦੇਈਏ? ਫਿਰ ਐਂ ਸਿਆਪਾ ਹੋ ਜਾਂਦਾ। ਗੱਲ ਦੱਸ, ਹੁਣ ਤਾਂ ਬਾਹੀ ਖੇਤੀ ਕਰੇ ਤੇ ਭਾਈ ਫਾਇਦਾ ਹੀ ਨਹੀਂ ਹੈਗਾ, ਛੱਡਣ ਦਾ ਹੀ ਫਾਇਦਾ। ਚੀਰੀਆਂ ਸਾਂਝੀਆਂ ਦਾ ਕਿਹੜਾ ਟਾਈਮ ਰਹਿ ਗਿਆ, ਪੈਸਾ ਨਹੀਂ ਰਾਈ ਦੇਗੀ। 5000 ਦੇ ਦਿਓ, ਕਹਿੰਦੇ ਪੇਕੀ ਜਾਣਾਗਾ, ਪੇਕੀ 5000 ਲਾ ਕੇ ਆਊਗੀ ਉਹ। ਗੱਲਾਂ ਦੇਖ ਲੈ, ਇਹਨਾਂ ਨੇ ਇੰਨਾ ਖਰਚਾ ਕਰਦੇ ਆ। ਆਪ ਦਾ ਪਾਣੀ ਲੈਣ ਤੋਂ ਵੀ ਇੱਕ ਟਾਈਮ ਚੁੱਪ ਕਰ ਜਾਂਦੇ ਆ ਵੀ 100 ਰੁਪਇਆ ਲੱਗ ਜੂਗਾ।
ਚਾਹ ਕਿਹੜੀ ਚੰਗੀ ਲੱਗਦੀ ਐ? ਉਹਨੇ 5000 ਰੁਪਇਆ ਦੇਣਾ ਵੀ ਲਾਜ਼ਮੀ ਹੈ ਤੇ ਇਹਨਾਂ ਨੇ ਦੇ ਵੀ ਜਵਾਬ ਦਿੱਤਾ ਗਾ। ਹੁਣ ਮੈਂ ਕਿਹੜੇ ਮੂੰਹ ਨੂੰ ਉਹ ਕਰਾਂ? ਚੱਲ ਮੇਰਾ ਮਣਾ, ਮੇਰੀ ਗੱਲ ਸੁਣੋ, ਉਹੀ ਗੱਲ ਹੈ, ਰਲਾਉਣ ਮੇਰੇ ਇਹਨਾਂ ਦੇ ਹੋਰ ਮੂੰਹ ਹੁੰਦੇ ਆ, ਪੈਸੇ ਦੇਣ ਵਾਰੀ ਹੋਰ ਮੂੰਹ ਹੁੰਦੇ ਆ। ਹੁਣ ਉਹਨੂੰ ਤਾਂ ਕੋਈ ਹੱਲ ਕਰਨੀ ਪਊ ਪੈਸਿਆਂ ਦਾ। ਚਾਹ ਕਿਹੜੀ ਚੰਗੀ ਲੱਗਦੀ। ਲੈ ਰੇਹ ਤਾਂ ਸਿੱਟਤੀ, ਇਹੋ ਜਿਹੇ ਨੰਗਾ ਨਾਲ ਰਲਿਆ ਐਤਕੀ, ਨਾ ਤਾਂ ਪੈਸੇ ਦੇਣ, ਉਹੋ ਜਿਹੀ ਬੁੜੀ ਆ, ਉਹੋ ਜਿਹਾ ਮੁੰਡਾ ਆ, ਭੈਣ ਨਾਲ ਪੈਸੇ ਹੀ ਨਹੀਂ ਦਿੰਦੇ। ਉਧਰੋਂ ਐ ਨਹੀਂ ਪਤਾ ਉਹ ਆਉਂਦੀ ਹੋਵੇ, ਫੋਨ ਵੀ ਕਰਨਾ ਉਹਨੂੰ ਲੋੜ ਸੀ ਅੱਜ। ਆਪਾਂ ਨੂੰ ਕਿਹਾ, ਮੈਂ ਕਿਹੜਾ ਚੱਜ ਨਾਲ ਪਾਉਂਗਾ ਰੇ, ਇੱਕੇ ਥਾਂ ਹੀ ਸਿੱਟ ਦੂੰ ਬਾਈ, ਮੇਰੇ ਵਾਲੀ ਭਾਲੀ ਇਹ ਨਹੀਂ ਨਿਕਲਦੀ ਜਿੰਨੀ ਤੂੰ ਭਾਲ ਦਾਂਗਾ।
ਲੈ ਥਿੜਤੀ ਰੇ ਰੂ ਤਾਂ ਸਾਰੀ।
ਆ ਫਿਰਦਾ ਕਹਿੰਦਾ ਰਹਿ ਪਾਉਂਦਾ ਨਾ। ਤੇਰਾ ਫੋਨ ਕਿੱਥੇ ਆ? ਮੈਂ ਤੜਕੇ ਦੀ ਫੋਨ ਲਾਈ ਜਾਂਦੀ ਆ।
ਓਏ ਫੋਨ ਤਾਂ ਮੋਟਰ ਤੇ ਗਲਦਾ ਹੈ, ਤੂੰ ਕਿੱਧਰ ਫਿਰਦੀ ਐ ਸਿਖਰ ਦੁਪਹਿਰੇ?
ਮੋਟਰ ਤੇ ਗੱਲ ਦਾ ਤੂੰ ਐਂ ਤਾਂ ਦੇਖ ਲੈ, ਮੈਨੂੰ ਫੋਨ ਲਾਊਗੀ
ਓਏ ਮੈਂ ਆਉਂਦਾ ਤਾਂ ਹੈਗਾ ਸੀ, ਹੁਣ ਤੈਨੂੰ ਕਰਦੀ ਸੀ, ਮੈਂ ਜਾਂਦਾ ਸੀ। ਆਹ ਦੇਖ, ਪਹਿਲਾਂ ਕਹਿੰਦੇ ਕਹਿੰਦੇ ਰੇਹ ਗਾਲਿਆ।
ਨਾ। ਤੈਨੂੰ ਮੈਂ ਪੈਸੇ ਨੂੰ ਆਖਿਆ ਸੀ ਪੈਸੇ ਦੇ ਜਾ ਮੈਨੂੰ।
ਓਏ ਪੈਸੇ ਕਿਉਂ? ਪਹਿਲਾਂ ਉਹ ਮੱਚਣ ਲੱਗ ਗਈ ਬੁੜੀ ਜੀ, ਕਹਿੰਦੀ ਰੇਹ ਸਿੱਟ ਗਿਆ ਖੇਤ। ਹਾਂ, ਹੁਣ ਰੇਹ ਸਿੱਟੀ ਹੈਗੀ।
ਅੱਛਾ, ਪਹਿਲੇ ਇਹ ਕੰਮ ਜ਼ਰੂਰੀ ਹੋ ਗਿਆ ਤੇ ਮੈਂ ਤੜਕੇ ਦੀ ਫੋਨ ਲਾਈ ਜਾਂਦੀ ਮੇਰਾ।
ਓ ਯਾਰ ਤੂੰ ਵੀ ਜ਼ਰੂਰੀ ਹੈਗੀ, ਤੂੰ ਜ਼ਰੂਰੀ ਕਿਉਂ ਨਹੀਂ?
ਚਲੋ ਉੱਥੇ ਚਲ ਸ਼ਾਮੇ ਜੀ।
ਛਾਵੇਂ ਕਿ ਇੱਥੇ ਖੜ ਜਾਂਦੇ ਆ, ਆ ਵੇ ਜਾਮਣ ਲਾਈ ਹੋਈ, ਆ ਜਾ ਉਰੇ।
ਜਾਮਣ ਲਾਈ ਹੋਈ।
ਸਿਖਰ ਦੁਪਹਿਰੇ ਤੁਰੀ ਫਿਰਦੀ ਆਂਗੀ, ਚੱਕਰ ਚੁੱਕਰ ਆ ਕੇ ਡਿੱਗਣਾ ਪਈ।
ਫਿਰ ਮੈਨੂੰ ਆਉਣਾ ਪੈਂਦਾ ਹੈ, ਜਦੋਂ ਫੋਨ ਨਹੀਂ ਚੱਕਦਾ ਤੂੰ।
ਓਏ ਆਉਣਾ ਕੀ ਪੈਂਦਾ ਹੈ? ਇੱਥੇ ਆ ਜਾ ਛਾਵੇਂ।
ਸ਼ਾਮੇ ਜੋ ਮੈਂ ਲੱਗੀ ਫੋਨ ਲਾਉਣ, ਤੜਕੇ ਦੀ ਲੱਗੀ ਆ ਫੋਨ ਲਾਉਣ।
ਆਹਾ, ਹੁਣ ਦੱਸ। ਉਹ ਤੂੰ ਤਾਂ ਆਪਦੇ ਪੈਸੇ ਨੂੰ ਤਾਂ ਕਹੀ ਜਾਨੀ ਐ ਪੈਸੇ ਦੇ ਦੇ, ਮੇਰੇ ਤੇ ਤਾਂ ਤਰਸ ਖਾ ਲੈ ਵੀ ਦੁਪਹਿਰੇ ਧਰੇ ਪਈ ਐ।
ਮੈਂ ਠੰਡੇ ਵੇਲੇ ਪਾ ਆਂਦਾ।
ਉਹੀ ਤਾਂ ਰੌਲਾ ਇਹਨਾਂ ਦਾ, ਉਹੀ ਤਾਂ ਗੱਲ ਹੈ, ਬੇਕਾਰ ਜ਼ਿਮੀਂਦਾਰਾਂ ਨਾਲ ਰਲੇ ਹੋਇਆਂਗਾ ਹੈ।
ਉਹ ਕਿਹੜਾ ਖੇਤ ਆਉਂਦੇ ਨੇ? ਫਿਰ ਹੁਣ ਬਾਅਦ ਸਾਰੇ
ਅੱਜ ਚਿੱਟੇ ਲੀੜੇ ਪਾ ਲਏ, ਅੱਜ ਮੱਚਣ ਲੱਗ ਗਿਆ ਮੁੰਡਾ ਜਿਹਾ ਵੀ ਚਿੱਟੇ ਪਾ ਲਏ।
ਅੱਜ ਹੀ ਰਹਿ ਚਕਾਤੀ।
ਅੱਜ ਰੇਹ ਚਕਾਤੀ ਵੀ ਕਿਸੇ ਪਾਸੇ ਜਾਂਦਾ ਹੋਊਗਾ ਇਹ।
ਕਿੱਥੇ ਨੰਗਾ ਨਾਲ ਰੱਖ ਗਿਆ ਤੂੰ ਤਾਂ ਆਪ।
ਓਏ ਪੁੱਛਣਾ ਮੇਰਾ ਵੀ ਤੇਰਾ ਵੀ ਸਾਰਾ ਕੰਮ ਗਾਲ ਤਾਂ ਭੈਣ ਦੇ ਆ ਕਿਹੜੇ।
ਹੋਰ ਮੈਂ ਤਾਂ ਕਿਸ਼ਤ ਭਰਨੀ ਸੀ, ਮੈਂ ਤਾਂ ਤੈਨੂੰ ਫੋਨ ਲਾ ਲਾ ਕੇ ਉਹ ਬਾਹਰ ਗੇੜ ਤੇ ਗੇੜਾ ਮਾਰੀ ਜਾਂਦੇ, ਫੋਨ ਤੇ ਫੋਨ ਲਾਈ ਜਾਂਦੇ ਨੇ।
ਉਹ ਜੀ ਮੇਰੀ ਗੱਲ ਸੁਣ, ਤੇਰੀ ਕਿਸ਼ਤ ਨਹੀਂ ਭਰੂੰਗਾ, ਹੋਰ ਕਿਹਦੀ ਕਿਸ਼ਤ ਭਰੂੰਗਾ?
ਫਿਰ ਕਿਸ਼ਤ ਵਾਸਤੇ ਦੇ ਨਾ ਪੈਸੇ ਮੈਨੂੰ।
ਮੇਰੀ ਗੱਲ ਸੁਣ, ਤੂੰ ਚੱਲ ਘਰੇ, ਮੈਂ ਹੁਣ ਆ ਗਿਆ ਪੈਸੇ ਲੈ ਕੇ।
ਫਿਰ ਮੇਰ ਨਾ ਮੈਨੂੰ ਦੁਬਾਰੇ ਆਉਣਾ ਪੈ ਜੇ ਖੇਤ ਖੂਤ, ਫਿਰ ਮੈਂ ਸਿੱਧੀ ਉਹਨਾਂ ਦੇ ਘਰੇ ਵਗ ਜੂ।
ਓਏ ਤੈਨੂੰ ਆਉਣ ਦੀ ਲੋੜ ਨਹੀਂ। ਚੰਗਾ ਚੰਗਾ, ਮਾੜਾ ਜਿਹਾ ਮੁੜਕਾ ਪੂੰਝ ਲੈ, ਮੁੜਕੀ ਮੁੜਕੀ ਹੋਈ ਫਿਰਦੀ ਐ।
ਹਾਂ, ਮੁੜ ਕੇ ਤੁਹਾਨੂੰ ਗਰਮੀ ਦੇਖ ਲੈ ਪਹਿਲਾਂ ਕਿੰਨੀ ਹੈ।
ਮੇਰੀ ਗੱਲ ਸੁਣ, ਅੱਜ ਵੱਧ ਹੀ ਲੈ ਜੀ, ਕਰੀਮ ਕਰੂਮ ਲਿਆਈ ਵਧੀਆ।
ਮੇਰੀ ਗੱਲ ਸੁਣ, ਫੇਰ ਨਾ ਆਖੀ ਵੀ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ, ਮੈਂ ਤਾਂ ਉਹਨਾਂ ਦੇ ਤੇਰੇ ਸੀਰੀਆਂ ਦੇ ਘਰੇ ਵਗ ਜੂ।
ਓਏ ਸੀਰੀਆਂ ਦੇ ਕੀ ਲੋੜ ਆ, ਮੈਂ ਲਿਆਉਣਾ ਪੈਸੇ।
ਹਾਂ, ਫਿਰ ਮੈਂ ਲਿਆ ਕੇ ਦੇ।
ਤੈਨੂੰ ਕਹਿ ਮੈਂ ਆ ਗਿਆ ਬਸ, ਤੂੰ ਚੱਲ
ਬਸ ਫਿਰ ਮੈਂ ਇੱਧਰ ਹੀ ਆਨੇ, ਸ਼ਾਰਟਕਟ ਰਸਤਾ ਆਈ ਸੀ ਮੈਂ।
ਵਗ ਜਾ, ਮੈਂ ਲਿਆਉਣਾ ਚੱਕ ਕੇ ਉੱਥੋਂ ਮੋਬਾਈਲ ਪਿਆਗਾ।
ਆਹੋ,
ਮੈਨੂੰ ਕੀ ਪਤਾ ਸੀ ਫੋਨ ਲਾਈਏ ਹੁਣ, ਮੈਨੂੰ ਕੀ ਦੇਖਿਆ ਮੋਬਾਈਲ, ਮੈਂ ਤਾਂ ਇੱਥੇ ਖਪੀ ਜਾਂਦਾ ਰੂੜੀ।
ਤੂੰ ਛੇਤੀ ਮੈਨੂੰ ਪੈਸੇ ਫੜਾ ਕੇ ਭੱਗ ਜੀ, ਮੈਨੂੰ ਨਹੀਂ ਪਤਾ।
ਆ ਗਿਆ ਬਸ।
ਅੱਜ ਨਾ ਮੈਨੂੰ ਘਰੇ ਜਾ ਕੇ ਆਉਣ ਦੇ ਬੇਬੇ ਕੋਲੇ, ਵੀ ਉਹੀ ਗੱਲ ਤੁਹਾਡੇ ਕੰਮ ਤੇ ਲੱਗਿਆ ਹੈਗਾ, ਪੈਸੇ ਕਿਉਂ ਨਹੀਂ ਦਿੰਦੇ ਹੈਗੇ? ਮੈਂ ਇੱਥੇ ਘਰੇ ਭੁੱਖੀ ਮਰੀ ਜਾਨੀ ਆ, ਰੋਜ਼ ਰੋਕ ਦਿੰਦਾ ਮੈਨੂੰ, ਜਾਈ ਨਾ ਜਾਈ ਨਾ।
ਕਿੱਧਰ ਜਾਂਦੀ ਆ ਸੋਨੀ?
ਆ ਬਸ ਬਈ ਇੱਧਰ ਹੀ ਜਾ ਕੇ ਆਉਂਦੀ ਸੀਗੀ ਉਹਨਾਂ ਦੇ ਘਰੇ ਜਿਹਨਾਂ ਦਾ ਕੰਮ ਤੇ ਲੱਗਿਆ ਗਾ ਇਹ।
ਅੱਛਾ ਅੱਛਾ,
ਹੋਰ ਦੱਸੋ ਕਿਵੇਂ, ਠੀਕ ਠਾਕ?
ਹੋ ਠੀਕ ਆ, ਵਧੀਆ।
ਅੱਛਾ,
ਉਹ ਮੇਰਾ ਬਾਈ ਕਿਵੇਂ ਊਈਂ ਪੈਸੇ ਪੂਸੇ ਵੰਡੀ ਜਾਂਦਾ ਰਹਿੰਦਾ ਲੋਕਾਂ ਨੂੰ, ਕੀ ਕੀ ਘਰੇ ਦਿੰਦਾ, ਖਰਚਾ ਖੁਰਚਾ ਕਿਵੇਂ ਕਰਦਾ?
ਵੰਡੀ ਜਾਂਦਾ ਰਹਿੰਦਾ ਵੀ ਤੈਨੂੰ ਪਤਾ ਤਾਂ ਹੈਗਾ ਗਾ, ਜੇ ਪੈਸੇ ਇੰਨੇ ਹੁੰਦੇ ਵੰਡਣ ਵਾਲੇ ਫਿਰ ਸੀਰੀ ਥੋੜੀ ਰਲਦਾ ਤੇ ਮੈਂ ਲੋਕਾਂ ਦੇ ਘਰੇ ਥੋੜੀ ਕੰਮ ਕਰਦੀ ਫਿਰਦੀ ਹੁੰਦੀ। ਹੁਣ ਆਈ ਗੀ ਕਿਸੇ ਦਾ ਕੰਮ ਨਿਬੇੜ ਕੇ।
ਕੰਮ ਤੂੰ ਤਾਂ ਹੁਣ ਲੋਕਾਂ ਦੇ ਕੰਮ ਕਰ, ਚਹੇਡਾਂ ਕਾਹਦੀਆਂ ਕਰਦਾ?
ਚਹੇਡਾਂ ਕਰਦਾ ਤੂੰ ਵੀ।
ਤੂੰ ਤਾਂ ਲੋਕਾਂ ਦੇ ਕੰਮ ਕਰਦੀ ਹੈਗੀ, ਉਹ ਲੈਂਦਾ ਨਜ਼ਾਰੇ।
ਨਜ਼ਾਰੇ ਕਾਹਦੇ ਸਿਰ ਤੇ ਲਊਗਾ ਪੈਸੇ? ਤਾਂ ਉਹਨਾਂ ਦੇ ਘਰੇ ਮੈਂ ਐਂ ਗੱਲ ਕਰਨ ਜਾਂਦੀ ਸੀਗੀ ਹੁਣ ਜੱਟਾਂ ਦੇ, ਮੈਂ ਕਿਹਾ ਮੈਂ ਪੁੱਛ ਕੇ ਆਉਣੀ ਹੈਗੀ ਉਹਦੀ ਬੁੜੀ ਨੂੰ ਵੀ ਪੈਸੇ ਕਿਉਂ ਨੀ ਦਿੰਦੀ, ਰੋਜ਼ ਕਹਿ ਦਿੰਦੀ ਆ ਭਾਈ ਪੈਸੇ ਖਰਚੇ ਪਾਣੀ ਨੂੰ ਲਿਆ।
ਅੱਛਾ, ਪੈਸੇ ਤਾਂ ਹੁਣ ਕੱਲ ਮੈਨੂੰ ਉਹ ਮੁੰਡਾ ਟੱਕਰਿਆ ਸੀਗਾ ਆਪਣੇ ਨਾਲ, ਵੱਟ ਵੱਟ ਦਾ ਸਨ ਬਾਹਣ ਦੀ, ਕੱਲ ਦਾ 5000 ਰੁਪਇਆ ਫੜ ਕੇ ਲਿਆਇਆ ਉਹ।
ਹਾਂ, 5000 ਕੱਲ?
ਹਾਂ, ਕਹਿੰਦਾ ਕਿ ਪਤਾ ਨਹੀਂ ਰੱਖੜੀਆਂ ਬੰਨਣ ਜਾਣਾਗਾ।
ਨਾ, ਰੱਖੜੀਆਂ ਕਿੱਥੋਂ ਬੰਨਣ ਜਾਣਾ? ਮੈਂ ਤਾਂ ਭਰਾ ਨੂੰ ਐ ਕਹਤਾ ਸੀ ਫੋਨ ਕਰਕੇ, ਮੈਂ ਕਿਹਾ ਤੂੰ ਇੱਥੇ ਹੀ ਆ ਜੀ, ਮੇਰੇ ਕੋਲ ਤਾਂ ਕਿਰਾਏ ਨੂੰ ਵੀ ਨੀ ਪੈਸੇ ਨਹੀਂ ਹੈਗੇ। ਉਹ ਤਾਂ ਅੱਜ ਸਵੇਰੇ ਹੀ ਆ ਗਏ ਸੀ ਮੋਟਰਸਾਈਕਲ ਤੇ ਇੱਥੇ, ਮੈਂ ਤਾਂ ਘਰੇ ਹੀ ਰੱਖੜੀ ਬੰਨਤੀ। ਪੇਕੀ ਕਿੱਥੋਂ ਜਾਨੀ ਹੈਗੀ, ਨਾ ਹੀ ਜਾਣ ਦੇਵੇ ਇਹ।
ਤੂੰ ਤਾਂ ਉਹਦੀ ਗੌਰ ਗੂਰ ਤੇ ਰੱਖਦੀ ਨੀ ਜਮੀ। ਉਹਦਾ ਖੇਤ ਇੱਥੇ ਪਤਾ ਨਹੀਂ ਕੌਣ ਆਉਂਦੀ ਉਹਦੇ ਕੋਲੇ, ਰੋਜ਼ ਆ ਕੇ ਜਾਂਦੀ ਹੈ ਖੇਤ।
ਸੱਚੀ ਸਹੁੰ ਖਾ ਬਈ।
ਲੈ ਸੌ ਖਾ ਖਾਈ ਗੱਲ ਕੀ ਆ ਇਹਦੇ ਵਿੱਚ?
ਹਾਏ, ਤੂੰ ਤਾਂ ਮੇਰੇ ਲੱਤਾਂ 'ਚ ਜਾਨ ਹੀ ਕੱਢਤੀ, ਆ ਕੀ ਕਹਿਤਾ?
ਲੈ ਮੈਨੂੰ ਤਾਂ ਉਹਦਾ ਬੌਲੀਆਂ, ਤੂੰ ਤਾਂ ਹਨੇਰੀ ਤੁਰੀ ਫਿਰਦੀਆਂ ਤੂੰ ਤਾਂ।
ਉਹ ਤਾਂ ਕਹਿੰਦਾ ਕਿ ਪੈਸੇ ਨਹੀਂ ਦਿੰਦੇ ਗੇ, ਕਹਿੰਦਾ ਕੰਮ ਤੇ ਜਿੱਥੇ ਲੱਗਿਆਗਾ।
ਪੈਸੇ ਕਿਉਂ ਨਹੀਂ ਦਿੰਦੇ? ਉਹ ਤਾਂ ਪੈਸੇ 1,20,000 ਰੁਪਇਆ ਪਹਿਲਾਂ ਵਰਤੀ ਬੈਠਾ ਉਹਨਾਂ ਤੋਂ।
ਹਾਏ ਰੱਬਾ, ਮੈਨੂੰ ਤਾਂ ਲੱਗਦਾ ਮੇਰੇ ਇੱਥੇ ਹੀ ਨਾ ਦੌਰਾ ਪੈ ਜੇ। ਮੈਂ ਤਾਂ ਉਹਨਾਂ ਦੇ ਹਜੇ ਘਰੇ ਜਾਂਦੀ ਸੀ ਲਾਂਬਾ ਲੈ ਕੇ ਵੀ ਤੁਸੀਂ ਪੈਸੇ ਨਹੀਂ ਦਿੰਦੇ। ਆ ਕੀ ਕਹਿਤਾ ਬਈ, ਦੇਖ ਲੈ ਗੱਲ ਝੂਠੀ ਨਾ ਨਿਕਲ ਜਾਏ, ਨਹੀਂ
ਲੈ ਮੈਂ ਭਲਾ ਦੀ ਮੈਂ ਕੁਛ ਲੈਣਾ ਝੂਠ ਮਾਰ ਕੇ?
ਮੇਰਾ ਘਰ ਪੱਟਿਆ ਜਾਊਗਾ। ਮੈਂ ਤਾਂ ਉਹਦੇ ਤੇ ਰੱਬ ਜਿੰਨਾ ਵਿਸ਼ਵਾਸ ਕਰਦੀ ਹੈਗੀ।
ਮੈਂ ਤੈਨੂੰ ਸਹੀ ਗੱਲ ਦੱਸੀ ਆ। ਵਿਸ਼ਵਾਸ ਕਰਦੀਆਂ ਫਿਰ ਵਿਸ਼ਵਾਸ ਨਾ ਇੰਨਾ ਕਰਿਆ ਕਰ, ਮਾੜੀ ਮੋਟੀ ਗੌਰ ਰੱਖਿਆ ਕਰ ਤੂੰ ਵੀ।
ਲੈ ਮੈਂ ਕਾਹਦੇ ਗੌਰ ਰੱਖਾਂ, ਤੈਨੂੰ ਪਤਾ ਗਾ ਰੋਜ਼ ਤਾਂ ਉਹਦੀ ਪਾਣੀ ਦੀ ਵਾਰੀ ਹੁੰਦੀ ਆ, ਘਰੇ ਨਹੀਂ ਹੁੰਦਾ ਰਾਤ ਨੂੰ, ਦਿਨ ਨੂੰ ਤਾਂ ਇਹਨਾਂ ਦੇ ਸੀਰੀਆਂ ਦੇ ਪਸ਼ੂ ਨਹੀਂ ਲੋਟ ਆਉਂਦੇ ਹੈਗੇ, ਇੱਥੇ ਰਹਿੰਦਾ ਗਾ।
ਉਹਦਾ ਖੇਤ ਹੀ ਰਹਿੰਦਾ ਸਾਰਾ ਮੌਲ ਨਾਲ, ਖੱਟੇ ਕੱਪੜੇ ਪਾਏ ਹੁੰਦੇ ਨਾ, ਟੌਰ ਨਾਲ ਰਹਿੰਦਾ। ਉਹ ਕਿਹੜਾ ਕੋਈ ਕੰਮ ਕਰਦਾ ਚੱਜ ਨਾਲ? ਉਹ ਤਾਂ ਆਪ ਪੱਕੇ ਪਏ ਨੇ ਉਹ ਤੋਂ।
ਹਾਏ, ਮੈਂ ਤਾਂ ਕੁਛ ਹੋਰ ਹੀ ਸੋਚੀ ਜਾਂਦੀ ਸੀ। ਮੈਨੂੰ ਤਾਂ ਐ ਸੀ ਵੀ ਉਹਨਾਂ ਦੇ ਜਿਹਨਾਂ ਦੇ ਲੱਗਿਆ ਗਾ ਉਹੀ ਨਹੀਂ ਪੈਸੇ ਦਿੰਦੇ ਹੈਗੇ, ਵੀ ਅਸੀਂ ਇੰਨੇ ਔਖੇ ਹੋਈ ਜਾਂਦੇ ਆ। ਐ ਨਹੀਂ ਪਤਾ ਹੈਗਾ ਵੀ ਲੈ ਪੈਸੇ ਤਾਂ ਹੋਰ ਪਾਸੇ ਜਾਈ ਜਾਂਦੇ ਹੈਗੇ ਮੇਰੇ।
ਕਦੇ ਫਲੀਆਂ ਤਲਾਤੀਆਂ ਘਰੇ, ਦੇ ਫਲੀਆਂ ਫੁਲੀਆਂ ਲੈ ਕੇ ਗਿਆ ਦਾਲ ਨੂੰ।
ਸਬਜ਼ੀ ਨਾ ਕਿਤੇ, ਰੋਜ਼ ਤਾਂ ਉਹੀ ਗੱਲ ਗੰਢਿਆਂ ਨੂੰ ਤੜਕਾ ਲਾ ਕੇ ਚਟਨੀ ਕੁੱਟਣੀ ਪੈਂਦੀ ਗਾ ਸਬਜ਼ੀ ਲੈ ਕੇ ਜੋ, ਆਪ ਤਾਂ ਰੋਟੀ ਇੱਧਰੋਂ ਲੈ ਜਾਂਦਾ, ਘਰੇ ਮਰਦੀਆਂ ਭੁੱਖੀ, ਮੈਂ ਮਰਦੀ ਹੈਗੀ।
ਉਹੀ ਗੱਲ ਫਿਰ, ਪੈਦਾ ਇੰਨੀ ਸਬਜ਼ੀ ਹੈਗੀ ਇਹਨਾਂ ਦੇ, ਕੱਦੂ, ਤੋਰੀਆਂ ਤੇ ਗਮਾਰੇ ਦੀਆਂ ਫਲੀਆਂ, ਚੌਲੇ ਘਰੇ ਦਾ ਮਤਲਬ ਉਹਦਾ ਰੋਜ਼ ਤਾਂ ਇਹ ਬਾਦਲ ਬਾਦਲ ਆਉਂਦੀ ਆ, ਕਿਤੇ ਕੋਈ ਆ ਗਈ ਉਹਨੂੰ ਤੋੜ ਕੇ, ਨਾਲੇ ਤੋੜ ਕੇ ਰੱਖਦਾ ਪਹਿਲਾਂ ਉਹਦੇ ਵਾਸਤੇ।
ਉਹ ਤਾਂ ਕਹਿੰਦਾ ਲਾਉਂਦੀ ਨਹੀਂ, ਮੱਚ ਗਈ। ਕੀ ਪਤਾ ਕਿਹਦੇ ਉਹੀ ਗੱਲ, ਨਿੱਤ ਨਵੇਂ ਚੁੱਲ੍ਹੇ ਤਪਾਉਂਦਾ ਗਾ, ਆਪਦਾ ਚੁੱਲ੍ਹਾ ਤਾਂ ਉਹ ਤੋਂ ਸੁਲਕਦਾ ਨਹੀਂ ਹੈਗਾ, ਐ ਨਹੀਂ ਦੇਖਦਾ ਵੀ ਪਾਣੀ ਪੈ ਰਿਹਾ ਹੈਗਾ ਇਹਨੂੰ ਸੁਲਕਾ ਲਾਂ, ਤੇ ਦੂਜਿਆਂ ਦੇ ਚੁੱਲ੍ਹੇ ਤਪਾਉਣ ਤੇ ਰਹਿੰਦਾ ਗਾ। ਮੈਂ ਤਾਂ ਹੀ ਹੈਰਾਨ ਆ, ਮੇਰੇ 'ਚ ਕੀ ਘਾਟ ਸੀਗੀ ਜਿਹੜਾ ਹੁਣ ਇੱਥੇ ਜਨਾਨੀਆਂ ਸਾਦਾ ਫਿਰਦਾ ਗਾ।
ਤੂੰ ਹੁਣ ਆਪਦੀ ਗੱਲ ਦੀ ਗੌਰ ਰੱਖੀ, ਤੂੰ ਆਪਣਾ ਮੇਰੇ ਤੇ ਯਕੀਨ ਨਾ ਕਰੀ, ਤੂੰ ਆਪ ਆਪ ਅੱਖੀਂ ਦੇਖ ਲਈ।
ਮੈਂ ਨਾ ਉਹਨਾਂ ਦੇ ਘਰੇ ਜਾ ਕੇ ਆਉਣੀ ਹੈਗੀ, ਮੈਂ ਉਹਨਾਂ ਨੂੰ ਕਹਿ ਕੇ ਆਉਣੀ ਵੀ ਪੈਸੇ ਪੂਸੇ ਨਾ ਇਹਨੂੰ ਦਿਓ।
ਹਾਂ, ਤੂੰ ਜਾ ਕੇ ਹਾਂ ਹਾਂ ਵੀ ਨਾਲੇ ਪੈਸੇ ਪੂਸੇ ਪੁੱਛ ਲਈ ਵੀ ਕਿੰਨੇ ਦਿੱਤੇ ਨੇਗੇ।
ਨੇ ਚਾਰ ਪਾਥੀਆਂ ਜਿਹੀਆਂ ਕੱਢ ਕੇ ਮੈਂ ਤਾਂ।
ਉਹ ਕੀ ਕਰੀ ਜਾਨੀ ਇੱਥੇ?
ਹਾਂ, ਆ ਗਏ ਤੁਸੀਂ?
ਓਏ ਆ ਗਏ ਉਹ, ਮੈਂ ਤਾਂ ਭੈਣ ਨਾਲ ਹੋਏ ਜਿਹਾ ਫਸਾਇਆ ਉੱਥੇ ਜ਼ਿਮੀਂਦਾਰਾਂ ਨੇ, ਕਲੱਚ ਤੋਂ ਟਰੈਕਟਰ ਦਾ ਤੋੜਤਾ ਭੈਣ ਦੇ ਯਾਰ ਨੇ ਦੱਬ ਕੇ ਬੁੜੇ ਜੇ ਨੇ।
ਫਿਰ ਕੀ ਹੋ ਗਿਆ? ਫਿਰ ਹੁਣ ਠੀਕ ਕਰਵਾ ਲਿਆਉਂਦੇ।
ਉਹ
ਹੁਣ ਮੈਨੂੰ ਦੱਸਣ ਆਇਆ ਕਿ ਇੱਥੇ ਤੂੰ ਉਹਨਾਂ ਦੇ ਘਰੇ ਜਾ ਅਗਲੇ ਦੇ, ਫਿਰ ਉੱਥੇ ਜਾ ਕੇ ਕਹਿ।
ਘਰੇ ਕੀ, ਮੈਂ ਚੱਲ ਇੱਧਰ ਆਇਆ, ਘਰੇ ਆ ਗਿਆ। ਮੈਂ ਕਿਹਾ ਚੱਲ ਇੱਧਰ ਪਹਿਲਾਂ ਇੱਧਰ ਕੀ ਕਰਦੀ ਫਿਰਦੀ ਹੈ, ਘਰੇ ਗਿਆ ਸੀ।
ਉਸ ਨੇ ਮੈਂ ਤਾਂ ਪਾਥੀਆਂ ਚੱਕ ਕੇ ਇੱਥੇ ਇਕੱਠੀਆਂ ਕਰਕੇ ਢੱਕਿਆ ਨੇ, ਮੈਂ ਕਿਹਾ ਮੀਂਹ ਦਾ ਮੌਸਮ ਹੋਇਆ ਪਿਆ, ਮੈਂ ਕਿਹਾ ਢੱਕ ਦਿੰਦੀ ਚੱਲ ਥੋੜੀਆਂ ਜਿਹੀਆਂ ਘਰੇ।
ਆਹ ਮੀਂਹ ਕਿਹੜੀ ਆਉਂਦੀ ਇੱਥੇ, ਵਰਖਾ ਮਰੀ ਜਾਨੀ ਹੈ।
ਅੱਜ ਗਰਮੀ ਵਾਲੀ ਹੋਈ ਪਈ ਹੈਗੀ, ਅੱਜ ਤਾਂ ਮੀਂਹ ਆਊਗਾ ਹੀ ਪੱਕਾ, ਮੁੜ ਕੇ ਬਾਲਣ ਨਹੀਂ ਹੁੰਦਾ ਘਰੇ।
ਤੈਨੂੰ ਤੈਨੂੰ ਤਾਂ ਗਰਮੀ ਲੱਗਦੀ ਰਹਿੰਦੀ ਐ, ਏਸੀ ਨਾ ਲਵਾ ਦਈਏ?
ਘਰੇ ਚਾਹ ਗੁੜੀ ਪੂਰਾ ਕਰ ਲਾ, ਉਹੀ ਬਹੁਤ ਆ। ਪਾ ਕੇ ਚਿੱਟੇ ਕੱਪੜੇ ਦਾ ਤੂੰ ਲੀਡਰ ਬਣਿਆ ਰਹਿਣਾਗਾ, ਘਰੇ ਤਾਂ ਤੁਹਾਨੂੰ ਦੀਂਦਾ ਨਹੀਂ ਹੈਗਾ ਵੀ ਘਰੇ ਢੋਲੀ ਚ ਆਟਾ ਵੀ ਨਹੀਂ ਹੁੰਦਾ ਕਿਸੇ ਟਾਈਮ।
ਕਿਉਂ ਚਾ? ਓਏ ਮੈਂ ਤਾਂ ਮਾਲਕ ਹਾਂ, ਰਲਿਆ ਥੋੜੀ ਆ, ਮੈਂ ਤਾਂ ਮਾਲਕ ਹਾਂ ਉਹਨਾਂ ਦਾ। ਉਹ ਮੇਰੇ ਨੌਕਰ ਆ ਗਏ।
ਹਾਂ ਜੇ ਨਾ ਤੂੰ ਮਾਲਕਾਂਗਾ ਤੇ ਫਿਰ ਮੈਂ ਤੇਰੀ ਘਰ ਵਾਲੀ ਆ, ਮੈਨੂੰ ਕਿਉਂ ਫਿਰ ਇੱਥੇ ਉਹੀ ਗੱਲ ਰੂੜੀਆਂ ਦਾ ਕੂੜਾ ਬਣਾ ਰੱਖਿਆਗਾ?
ਤੋ ਰੂੜੀ ਦਾ ਕੋੜਾ ਨਜ਼ਾਰੇ ਤਾਂ ਲੈਣੀ ਹੈ, ਚੰਗੇ ਸੈਂਡਲ ਪਏ, ਚੰਗੀ ਚੁੰਨੀ ਲੈਤੀ ਹੈ।
ਤੇ ਹੋਰ ਮੈਂ ਹੁਣ ਬਿਨਾਂ ਕੱਪੜਿਆਂ ਤੋਂ ਰਹਾਂ?
ਕੱਪੜੇ ਦਾ ਕਿਉਂ ਲਾਉਣੇ ਆ? ਮੈਂ ਤੈਨੂੰ ਇਹ ਕਹਿੰਦਾ ਵੀ ਕੱਪੜੇ ਲਾਉਣੇ ਆ, ਕੱਪੜਿਆਂ ਵਾਲੀਆਂ ਗੱਲਾਂ ਤੂੰ ਕਰਦੀ ਐ। ਨਹੀਂ ਤਾਂ ਮੈਂ ਕੰਮ ਕਰੀਏ ਨਾ, ਨਾਲੇ ਰਲਿਆ ਨਾਲੇ ਅਗਲੇ ਨਾ ਉਹਨਾਂ ਦੀ ਸੁਣਦਾ ਨਾ ਤੇਰੀਆਂ ਸੁਣਦਾ।
ਬਸ ਕਿਹੜੇ ਕੰਮ ਕਰ ਦਾਂਗਾ? ਜਿਹੜਾ ਮਾੜਾ ਮੋਟਾ ਘਰੇ ਚਾਹ ਗੁੜ ਲਿਆਉਣੀ ਆ ਨਾ, ਉਹ ਤਾਂ ਮੈਨੂੰ ਲੋਕਾਂ ਦੇ ਕੰਮ ਕਰਨਾ ਪੈਂਦਾ, ਤੇਰਾ ਤਾਂ ਕੋਈ ਸਹਾਰਾ ਨਹੀਂ ਹੈਗਾ।
ਕਿਉਂ
ਚਿੱਟੇ ਕੱਪੜੇ ਪਾ ਕੇ ਜਾ ਕੇ ਬਹਿ ਜਾਣਾ, ਅਗਲਾ ਤਾਂ ਹੀ ਤਾਂ ਤੈਨੂੰ ਪੈਸੇ ਨਹੀਂ ਦਿੰਦਾ ਹੋਏਗਾ।
ਕਿਉਂ ਦਿੰਦਾ ਕਿਉਂ ਨੀ ਗਾ? ਰੋਜ਼ ਤਾਂ ਪੈਸੇ ਫੜਾਉਣਾ ਘਰੇ ਆ, ਮੇਰੇ ਲਿਆਂਦੇ ਸੀ ਛੂਟ ਪਾਉਣੀ ਐ।
ਅੱਛਾ ਨਾ ਕਿੱਦੇ ਪੈਸੇ ਫੜਾਏ ਆਗੇ?
ਹਾਂ
ਮੈਂ ਸਾਰਾ ਪੁੱਛ ਲਿਆ, ਰਲਿਆ ਤਾਂ ਤੂੰ 1,25,000 ਚ ਸੀ, ਆ 1,75,000 ਗਿਆ ਆਪਣੇ ਕਨੀ, 50,000 ਵੱਧ ਚੱਲੀ ਜਾਂਦਾ।
ਉਹ ਚੱਲੇ ਤਾਂ ਘਰੀ
ਪਹਿਲਾਂ ਮੈਨੂੰ ਐਂ ਦੱਸ ਤੂੰ ਵੀ ਤੂੰ ਪੈਸੇ ਕਰਦਾ ਕੀ ਆਂ? ਮੇਰੇ ਨਾਲ ਫਿਰ ਗੱਲ ਕਰੀ।
ਲੈ ਹੁਣ 100 ਕਬੀਲਦਾਰੀਆਂ ਯਾਰ, ਮਰੀ ਨਹੀਂ ਤੂੰ ਉਹੀ ਗੱਲਾਂ। ਮੇਰੇ ਵੀ ਕੋਈ ਕੰਮ ਕਾਰ ਆ ਗਏ।
ਕਿਹੜੀਆਂ ਕਬੀਲਦਾਰੀਆਂ? ਕੋਈ ਆਪਣੇ ਜਵਾਕ ਨਹੀਂ ਪੜ੍ਹਦੇ ਹੈਗੇ ਵੀ ਹਾਂ ਭਾਈ ਜਵਾਕ ਹੋ ਗਏ, ਜਵਾਕ ਪੜ੍ਹਾਈਆਂ 'ਚ ਖਰਚੇ ਨੇ, ਜਾਂ ਆਪਣੇ ਕੋਈ ਹੋਰ ਕਾਰੋਬਾਰ ਆ ਉੱਧਰ ਪੈਸੇ ਲਾਤੇ। ਘਰੇ ਸਮਾਨ ਲਿਆਉਣਾਗਾ ਗਰੀਬ ਆ ਕੇ, ਉੱਥੇ ਤਾਂ ਉਹ ਵੀ ਨਹੀਂ ਲਿਆਂਦਾ ਜਾਂਦਾ, ਆਪ ਤਾਂ ਤੂੰ ਪੈਂਦੇ ਪੱਜਰਾ ਰਹਿਣਾਗਾ ਤੇ ਮੈਂ ਉਹੀ ਗੱਲ ਰੋਟੀਆਂ ਤੇ ਭੁੱਖੀ ਮਰੀ ਜਾਂਦੀ ਆ।
ਉਹ ਕੰਜਰ ਦੀਆਂ ਜੁੰਡਾਂ ਦਾ ਤੂੰ ਬਣ ਕੇ ਰਹਿਣੀ ਐ। ਲਾ ਲਿਆ ਕਰ ਕੋਈ ਕਰੀਮ, ਪਾ ਲਿਆ ਕਰ ਕੱਪੜੇ, ਤੇਰਾ ਦੇਣਾ ਪੈਸੇ ਤੈਨੂੰ।
ਅੱਛਾ ਮੈਨੂੰ ਦੇਣਾ ਪੈਸੇ, ਬਸ ਕਰਿਆ ਕਰ, ਮੈਨੂੰ ਨਾ ਸਾਰਾ ਕੁਝ ਲੱਗ ਗਿਆ ਪਤਾ ਤੇਰਾ।
ਕੀ ਲੱਗ ਗਿਆ?
ਜਿੱਥੇ ਤੂੰ ਪੈਸੇ ਫੜਾਉਣਾ, ਜਿੱਥੇ ਤੂੰ ਕਰੀਮਾਂ ਲਿਆ ਕੇ ਦਿੰਦਾ ਨਾ, ਜਿੱਥੇ ਜਾਨਾਗਾ।
ਚੱਲ ਇਹ ਜੇ ਤੂੰ ਹੈ ਹੀ ਮਾੜਾ ਕਹਿੰਦੀ ਐ, ਮੈਂ ਮਾੜਾ ਹੈਗਾਗਾ।
ਆ ਦੇਖ, ਹਜੇ ਮੈਂ ਤੈਨੂੰ ਮਾੜਾ ਕਿਹਾ ਹੀ ਨਹੀਂ ਸੀ, ਆਪਣੇ ਮੂੰਹੋਂ ਹੀ ਆਪ ਹੀ ਸੱਚ ਕੱਢਤਾ ਤੂੰ।
ਫਿਰ ਮੈਂ ਹੈਗਾ ਯਾਰ ਮਾੜਾ, ਤੂੰ ਜਦੋਂ ਤੂੰ ਕਹੀ ਜਾਨੀ ਐ ਤੂੰ ਮਾੜਾ ਮੈਨੂੰ ਕਰੇਂਗੀ, ਹੈਗਾ ਤਾਂ ਹੀ ਨਹੀਂ ਸੀ, ਮੈਂ ਹੋ ਜਾਊਂਗਾ।
ਹੋ ਜਾਊਗਾ ਨਹੀਂ ਹੋ ਰਿਹਾ।
ਮੈਂ ਹੈਗਾ, ਮੈਂ ਤਾਂ ਮੇਰੀ ਗੱਲ ਸੁਣ ਧਿਆਨ ਨਾਲ, ਰਹਿਣਾ ਰਹਿ, ਨਹੀਂ ਆਪਦਾ ਚੱਕ ਕੱਪੜੇ ਜਾਂ ਆਪਦੇ ਪੇਕੀ ਭੱਜ। ਮੈਂ ਤੈਨੂੰ ਦੱਸਾਂ ਗੱਲ,
ਨਿਕਲ ਕੇ ਨਹੀਂ ਆਈ ਹੋਈ ਤੇਰੇ, ਮੈਂ ਵਿਆਹ ਕੇ ਲੈ ਕੇ ਆਇਆ ਸਹਿਰਿਆਂ ਨਾਲ, ਮਾਂ ਪਿਓ ਦੀ ਰਜਾਮੰਦੀ ਨਾਲ ਵਿਆਹ ਹੋਇਆ ਹੋਇਆ, ਐ ਕਿਵੇਂ ਵਗ ਜਾਊਂਗੀ ਚਾਰ ਕੱਪੜੇ ਚੱਕ ਕੇ?
ਮੈਂ ਤੈਨੂੰ ਦੱਸਤਾ ਗੱਲ।
ਮੈਂ ਤਾਂ ਪੰਚਾਇਤ ਇਕੱਠੀ ਕਰ ਲੂੰ ਇੱਥੇ।
ਮੇਰੇ ਮਨ ਤਾਂ ਸਰਪੰਚ ਕਲਿਆ ਕੁਛ ਲਿਆ, ਜੇ ਤੂੰ ਭੱਜ ਜਾ ਬਸ ਮੇਰੇ ਘਰੋਂ ਨਿਕਲ ਜਾ, ਇੱਥੇ ਦਿਸੀ ਨਾ ਮੈਨੂੰ।
ਮੈਂ ਕੋਈ ਜਾਂਦੀ ਨਹੀਂ, ਇੱਥੇ ਸੱਦੂੰਗੀ ਤੇਰੇ ਸਹੁਰਿਆਂ ਨੂੰ, ਦੇਖੀ ਜਾਈ ਤੂੰ, ਇੱਥੇ ਕੱਢੂ ਜਲੂਸ ਤੇਰਾ। ਐਂ ਨਹੀਂ ਜਾਂਦੀ ਮੈਂ,
ਮੈਂ ਮੇਰੀ ਗੱਲ ਸੁਣ, ਜੇ ਤੂੰ ਹੈ ਕਹਿੰਦੀ ਹੈ ਨਾ, ਤੂੰ ਇੱਥੇ ਰਹਿ ਕੇ ਦਿਖਾਈ ਫਿਰ।
ਰਹੂੰ ਤਾਂ ਮੈਂ ਇੱਥੇ, ਨਾਲੇ ਤੂੰ ਜਿੰਨਾਂ ਕੋਲੇ ਜਾਨਾ ਨਾ, ਤੈਨੂੰ ਉਹਨਾਂ ਕੋਲੇ ਪਰਦਾ ਕਰੂੰਗੀ। ਦੇਖ ਆ ਦੇਖੀ, ਐ ਮਰ ਜਾਣਾ ਹੋਵੇ ਹਜੇ ਪਤਾ ਹੈਗਾ ਆ।
ਮੇਰੇ ਸੋਨੇ ਦੀ ਮਾਰੇ ਗੁੰਡਲ ਦੇ ਬਲੇਮ ਲਾਈ ਜਾਨੀ ਇੱਥੇ ਤੂੰ, ਹੋਰ ਕੀ ਕਰਦੀ ਹੈਗੀ?
ਮੈਂ ਵੀ ਬਣਾਉਣੀ ਆ ਤੇਰੀ, ਬਸ ਕਰਿਆ ਕਰ, ਰਹਿਣ ਦੇ। ਨਾਲੇ ਜਿਹਨੇ ਮੈਨੂੰ ਦੱਸਿਆਗਾ ਤੈਨੂੰ ਜਮਾ ਉੱਤੋਂ ਫੜ ਕੇ ਦਿਖਾਉਂਗੀ ਮੈਂ।
ਹਾਂ ਜਾ ਫੜ ਲਈ, ਭੱਜ ਜਾ, ਉਹਦੇ ਮਾਰੂ ਝੁੰਡ।
ਹਾਂ ਅੱਛਾ ਮਾਰੇਗਾ ਹਜੇ ਹੋਰ ਕਰ ਨਹੀਂ ਕਰ ਸਕਦਾ ਕੁਛ ਹੋਰ ਤੂੰ, ਇਹੀ ਕੁਛ ਕਰ ਸਕਦਾਗਾ, ਮਾਰ ਹੀ ਸਕਦਾਗਾ।
ਹਾਂ ਹੋਰ ਕੀ ਕਰਾਂ? ਕਰ ਸਕਦਾ ਮੈਂ ਹੋਰ। ਹਾਂ ਭੱਜ ਜਾ ਤੂੰ।
ਹਾਂ ਕੱਲੇ ਪੈਸਿਆਂ ਦਾ ਰੋਬ ਦਿਖਾਉਂਦਾਗਾ ਕਿ ਪੈਸੇ ਕਮਾਉਣਾ ਕਿਹਦੇ ਵਾਸਤੇ ਆ?
ਹਾਂ
ਮੇਰੇ ਵਾਸਤੇ ਕਮਾਉਣਾ, ਲਿਜਾ ਕੇ ਫੜਾਉਣਾ ਤੂੰ ਦੂਜੀਆਂ ਤੀਵੀਆਂ ਨੂੰ, ਮੋਟਰਾਂ ਤੇ ਸਾਦਾਂਗਾ ਉੱਥੇ।
ਮੈਂ ਤਾਂ ਹੀ ਸੱਦੂਗਾ, ਜੇ ਕਹਿਣੀ ਐ ਸੱਦੂਗਾ। ਹੁਣ ਬੁਲਟ ਲਿਆਉਂਗਾ ਬੁਲਟ, ਤੂੰ ਨਿਕਲ ਮੇਰੇ ਘਰੋਂ।
ਬਸ ਉਹ ਕਰ ਵੀ ਕੀ ਸਕਦਾਗਾ? ਬੁਲਟ ਲੈ ਕੇ ਕਰੇਗਾ ਕੀ? ਜਨਾਨੀ ਤਾਂ ਤੇਰੇ ਦਰ ਤਾਂ ਠੋਕਰਾਂ ਖਾਂਦੀ ਫਿਰਦੀ ਹੈਗੀ।
ਠੋਕਰਾਂ ਖਵਾਉਂਦੀ ਐ।
ਅੱਛਾ ਮੈਂ ਕਰਦੀ ਹੈਗੀ ਹੈ, ਮੈਂ ਕਿੱਥੇ ਜਾਂਦੀ ਹੈਗੀ? ਜਿੱਥੇ ਕੰਮ ਤੇ ਲਾਉਣਾਗਾ ਮੈਂ ਉੱਥੇ ਕੰਮ ਕਰਦੀ ਹਾਂ, ਉਹ ਵੀ ਪੈਸੇ ਲਿਆ ਕੇ ਤੇਰੀ ਜੇਬ 'ਚ ਪਾਉਣੀ ਆ। ਤੇ ਤੂੰ ਇੰਨੇ ਇੰਨੇ ਪੈਸੇ ਸਾਰੇ ਲੋਕਾਂ ਨੂੰ ਖਵਾ ਕੇ ਆ ਜਾਨਾਗਾ।
ਓਏ ਲੋਕਾਂ ਨੂੰ ਕਾਹਨੂੰ ਖਵਾਏ ਐ, ਪੈਸੇ ਲੈਣੇ ਉਹਨਾਂ ਤੋਂ।
ਕੋਈ ਲੈਣਾ ਨਹੀਂ ਹੈਗਾ। ਮੈਂ ਜਾ ਆਈ ਸਾਰੇ, ਮੈਂ ਉਹ ਤਾਂ ਮੁੰਡੇ ਦੀ ਦਾਦੀ ਨਾਲ ਗੱਲ ਕਰਕੇ ਆਈ ਆਂਗੀ। ਉਹ ਕਹਿੰਦੇ ਬਈ ਤਾਂ 50,000 ਤੁਹਾਡਾ ਕਹਿੰਦੇ ਸਿਰ ਟੁੱਟਿਆ ਪਿਆਗਾ। ਮੈਂ ਫੇਰ ਵੀ ਉਹਨੂੰ ਐਂ ਕਹਿ ਕੇ ਆਈ ਆਂ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਤੁਹਾਡੇ ਹਿਸਾਬ 'ਚ ਕੋਈ ਫਰਕ ਰਹਿ ਗਿਆ ਹੋਊਗਾ।
ਓਏ ਚੰਗਾ ਜਾ ਤੂੰ ਮੇਰੇ ਕੋਲ, ਮੈਂ ਅੱਗੇ ਪਰੇਸ਼ਾਨ ਹੋ ਰਿਹਾ।
ਮੈਂ ਤਾਂ ਤੇਰੀ ਤੇਰੀ ਬਦਾਰੀ ਕਰਦੀ ਆ। ਬਸ ਕਰ, ਉਹਨੂੰ ਤਾਂ ਜ਼ਬਾਨ ਨਹੀਂ ਉਲਟਦੀ, ਤੇਰੀ ਜ਼ਬਾਨ ਐ ਨੀ ਲੋਟ ਆਉਂਦੀ ਹੈਗੀ। ਸੱਦੂਗੀ ਕੋਈ ਨਹੀਂ ਹੈਗੀ। ਮੈਂ ਨਾ ਮੈਂ ਰੋ ਸਕਦੀ ਨਾ ਮੈਂ ਹੱਸ ਸਕਦੀ ਹਾਂ, ਜਿਹੜਾ ਹੈਗਾ ਮੇਰੇ ਮੱਥੇ ਵੱਜਿਆਗਾ। ਮੈਨੂੰ ਕੀ ਪਤਾ ਸੀਗਾ ਮੇਰੀ ਮਾਂ ਮੈਨੂੰ ਕਿੱਥੇ ਲਿਆ ਕੇ ਫਸਾਊਗੀ।
ਉਹ ਮੈਨੂੰ ਕੀ ਪਤਾ ਸੀ ਵੀ ਕਾਲੇ ਰੰਗ ਦੀ ਮੱਥੇ ਮਾਰਨਗੇ, ਮੈਂ ਕੀ ਕਰਾਉਣਾ ਸੀ ਤੇਥੋਂ, ਮੈਨੂੰ ਪਹਿਲਾਂ ਪਤਾ ਲੱਗ ਜਾਂਦਾ।
ਹਾਂ, ਆ ਗੱਲ ਅਸਲੀ ਮੂੰਹ ਚੋਂ ਨਿਕਲਿਆ ਹੀ ਨਾ ਤੇਰੇ।
ਓਏ ਰੱਬ ਆਪ ਹੀ ਕੱਢ ਦਿੰਦਾ ਫਿਰ।
ਹਾਂ, ਤੈਨੂੰ ਕੰਦੀਆਂ ਰੰਨੇ ਚੰਗੀਆਂ ਲੱਗਦੀਆਂ, ਗੋਰੀਆਂ ਚਿੱਟੀਆਂ, ਮੇਰੇ ਵਰਗੇ ਕਾਹਨੂੰ ਪਸੰਦ ਹੁੰਦੀਆਂ। ਮਾੜਾ ਮੋਟਾ ਕੰਮ ਦੇਖ ਲਿਆ ਕਰ ਮੇਰਾ, ਮੇਰਾ ਦਿਲ ਦੇਖ ਕਿੰਨਾ ਗੋਰਾ ਰੰਗ ਦੇਖ ਲਿਆ ਕੱਲਾ ਤੂੰ।
ਉਹ ਮੇਰੀ ਗੱਲ ਸੁਣ ਕੰਜਰ ਦੀ, ਇੱਕ ਤਾਂ ਕਾਲਾ ਸੂਟ ਪਾ ਲੈਂਦੀ, ਇੱਕ ਤੇਰਾ ਰੰਗ ਪੱਕਾਗਾ। ਕੋਈ
ਤੂੰ ਕਿਹੜਾ ਲਿਆ ਕੇ ਦਿੰਨਾ, ਮੰਗੇ ਤੰਗੇ ਟੁਕੜੇ ਆ। ਹੁਣ ਇਹ ਵੀ ਤਾਂ ਪਾ ਲਾ, ਤਨ ਬਦਨ ਤਾਂ ਢੱਕ ਰਹੀ ਆਪਣਾ।
ਆ ਮੈਂ ਹੀ ਲਿਆ ਕੇ ਦਿੱਤੇ, ਹੋਰ ਕਿਹਨੇ ਲਿਆ ਕੇ ਦਿੱਤੇ ਹੈ?
ਬਸ ਕਰਿਆ ਕਰ ਤੂੰ, ਲਿਆ ਕੇ ਦਿੱਤੇ ਆਗੇ।
ਚੱਲ ਵਗ ਜਾ ਜਿੱਧਰ।
ਚੱਲ ਤੂੰ ਹੁਣ ਘਰੇ ਆ, ਤੈਨੂੰ ਘਰੇ ਦੱਸੂਗੀ।
ਮੇਰੀ ਗੱਲ ਸੁਣ,
ਇੱਥੇ ਬਾੜਿਆ ਜਾ ਕੇ ਜਲੂਸ ਕੱਢਦਾ, ਲੋਕ ਕੋਠਿਆਂ ਚੜ੍ਹ ਚੜ੍ਹ ਦੇਖਦੇ ਆ ਸਮਾਰ।
ਉਹ ਤੇ ਦੇਖਣਗੇ, ਜਾਂਦੀ ਹੈ ਤੇ ਜਾਊਗੀ ਅੱਜ।
ਇਹ ਵੀ ਬਿਮਾਰ ਨੇ।